ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਦੇ ਉੱਤੇ। ਤੇ ਅੱਜ ਤੁਹਾਨੂੰ ਮੈਂ ਸੂਟ ਦੇਣ ਲੱਗਾ ਆ ਬੜੇ ਘੈਂਟ ਘੈਂਟ, ਜਿਨ੍ਹਾਂ ਦੀ ਆਪਾਂ ਵੀਡੀਓ ਪਹਿਲਾਂ ਵੀ ਪੋਸਟ ਕੀਤੀ ਸੀ ਤੇ ਇਹ ਦੁਬਾਰੇ ਨਵਾਂ ਸਟਾਕ ਇਹਦੇ ਵਿੱਚ ਆਇਆ ਜੇ। ਵੀਡੀਓ 'ਚ ਤੁਹਾਨੂੰ ਮੈਂ ਦਿਖਾ ਦਿੰਦਾ ਇੱਕ ਵਾਰੀ ਸ਼ਾਰਟ ਵੀਡੀਓ 'ਚ। ਬਲਕ ਦੇ ਵਿੱਚ ਆਰਡਰ ਆ ਇਹਦੇ, ਉਹ ਆਰਡਰ ਕਹਿੰਦੇ ਆ, ਬਲਕ ਦੇ ਵਿੱਚ ਸਟਾਕ ਆ। ਆਰਡਰ ਦਿਲ ਖੋਲ ਕੇ ਕਰ ਦਿਓ ਤੇ ਜੇ ਤੁਸੀਂ ਮੇਰੇ ਕੋਲ ਫੋਟੋਆਂ ਕਹੋਗੇ ਤੇ ਫੋਟੋਆਂ ਬਹੁਤ ਮੁਸ਼ਕਲ ਜੇ ਇਹਨਾਂ ਦੀਆਂ, ਕਿਉਂਕਿ ਇਹ ਸਟਾਕ ਜਿਹੜਾ ਆ ਇਹਦੀ ਡਿਮਾਂਡ ਇੰਨੀ ਜ਼ਿਆਦਾ ਹੁੰਦੀ ਕਿ ਫੋਟੋਆਂ ਦਾ ਟਾਈਮ ਹੀ ਨਹੀਂ ਮਿਲਦਾ ਖਿੱਚਣ ਦਾ। ਤੇ ਸੋ ਤੁਸੀਂ ਇਸ ਵੀਡੀਓ 'ਚੋਂ ਸੂਟ ਬੁੱਕ ਕਰਿਓ। ਰੇਟ ਤੇ ਕੁਆਲਿਟੀ ਤੁਹਾਨੂੰ ਮੈਂ ਸਾਰੀ ਵੀਡੀਓ 'ਚ ਦੱਸਦਾ। ਆਜੋ ਤੁਹਾਨੂੰ ਮੈਂ ਦਿਖਾਉਣਾ ਸੋਹਣੇ ਸੋਹਣੇ ਸੂਟ, ਦੁਪੱਟੇ ਲੈ ਕੇ ਹੈਵੀ ਪਾਰਟੀ ਵੇਅਰ ਸੂਟ ਬਣਾਏ ਹੋਏ ਇਹਨਾਂ ਨਾਲ, ਬਿਨਾਂ ਦੁਪੱਟੇ ਤੋਂ ਸੂਟ ਜੇ। ਆ ਲਓ ਚੈੱਕ ਕਰਿਓ ਜੀ, ਇਹਦੇ ਨਾਲ ਦੇ ਸਾਰੇ ਸੂਟ ਪਾਰਟੀ ਵੇਅਰ ਅੱਜ ਆਉਣੇ ਆ ਵੀਡੀਓ ਦੇ ਵਿੱਚ, ਤੇ ਤੁਸੀਂ ਚੈੱਕ ਕਰ ਲਿਓ। ਇਹ ਸਾਰੇ ਸੂਟਾਂ ਦੇ ਵਿੱਚੋਂ ਮੈਂ ਬਹੁਤ ਸਾਰਾ ਸਟਾਕ ਜਿਹੜਾ ਖੋਲਤਾ ਹੋਇਆ ਤੇ ਬਹੁਤ ਸਾਰਾ ਜਿਹੜਾ ਮੇਰੇ ਕੋਲ ਇੱਥੇ ਦੁਕਾਨ ਤੇ ਪਿਆ, ਤੁਸੀਂ ਆਣ ਕੇ ਵਿਜ਼ਿਟ ਕਰਕੇ ਵੀ ਲੈ ਸਕਦੇ ਜੇ। ਤੇ ਬਾਕੀ ਆਹ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦੇਣ ਲੱਗਾ ਸਾਰੇ ਸੂਟ heavy heavy party wear ਤੇ ਰੇਟ ਤੇ ਰੇਂਜ। ਆਜੋ ਤੁਹਾਨੂੰ ਚੈੱਕ ਕਰਾਵਾਂ। ਆ ਲਓ ਜੀ, ਪਹਿਲਾ ਸੂਟ ਕਰ ਲਿਓ ਚੈੱਕ ਤੇ ਕਲਰ ਆ ਜਾਣਾ ਜੇ ਬਹੁਤ ਸੋਹਣਾ ਇਹਦਾ, ਅੰਗੂਰੀ ਪਿਸਤਾ ਜਿਹਾ ਕਲਰ, ਬਹੁਤ ਜ਼ਿਆਦਾ ਸੋਹਣਾ ਬ੍ਰਾਈਟ ਜੇ। ਵੀਡੀਓ 'ਚ ਥੋੜੀ ਜਿਹੀ ਡਲ ਸ਼ੇਡ ਆਉਣ ਡਈ ਆ, ਪਰ ਬਹੁਤ ਸੋਹਣਾ ਕਲਰ ਜੇ ਬ੍ਰਾਈਟ। ਇੱਕ ਵਾਰੀ ਵੀਡੀਓ ਬੰਦ ਕਰਕੇ ਦੁਬਾਰਾ ਚੈੱਕ ਕਰਦਾ ਤੇ ਨਹੀਂ, ਇਹਦੇ ਸੇਮ ਸੂਟ ਜਿਹੜਾ ਜੇ ਤੁਹਾਨੂੰ ਮਿਲਣਾ ਆ, ਐਮਬ੍ਰੋਇਡਰੀ ਵਰਕ ਜਿਹੜਾ ਜਿਹਦੇ ਵਿੱਚ ਚੈੱਕ ਕਰ ਸਕਦੇ ਜੇ ਤੁਸੀਂ, ਤਿੱਲੇ ਦਾ ਬਹੁਤ ਸੋਹਣਾ ਫੈਬਰਿਕ ਆਉਣਾ ਜੇ, ਸ਼ਿਮਰ ਦਾ, ਕ੍ਰਸ਼ ਸ਼ਿਮਰ ਦਾ ਫੈਬਰਿਕ ਜੇ, ਬਹੁਤ ਸੋਹਣਾ। ਤੇ ਰੇਟ ਤੇ ਰੇਂਜ ਜਿਹੜੀ ਜੇ ਇਹਦੀ ਆਉਣੀ ਜੇ ਪੰਜ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਸਿੰਗਲ ਸੂਟ ਵੀ ਬੁੱਕ ਕਰ ਸਕਦੇ ਜੇ, ਬਿਨਾਂ ਦੁਪੱਟੇ ਤੋਂ ਸੂਟ ਜੇ। ਤੇ ਆਹ ਲਓ ਜੀ, ਚੈੱਕ ਕਰਿਓ ਜੀ ਅਗਲਾ ਸੂਟ ਵੀ। ਤੇ ਇਹ ਸੋਹਣਾ ਜਿਹਾ ਸੂਟ ਆਉਣਾ ਜੇ ਗੋਲਡਨ ਕਲਰ ਦੇ ਵਿੱਚ, ਜਿਹਦੇ ਵਿੱਚ ਸਾਰਾ ਹੀ ਵਰਕ ਆਉਣਾ ਜੇ ਐਮਬ੍ਰੋਇਡਰੀ ਵਾਲਾ ਤਿੱਲੇ ਦਾ, ਤੇ ਦੁਪੱਟੇ ਇਹਨਾਂ ਦੇ ਨਾਲ ਹੈਵੀ ਲੈ ਕੇ ਤੁਸੀਂ ਤਾਂ ਹੈਵੀ ਸੂਟ ਤਿਆਰ ਕਰ ਸਕਦੇ ਜੇ। ਅੱਛਾ, ਇੱਕ ਚੀਜ਼ ਹੋਰ ਦੱਸ ਦਵਾਂ, ਇਹ ਜਿਹੜੇ ਸੂਟ ਨੇ ਇਹਨਾਂ ਦੀ ਕੱਟ ਜਿਹੜੀ ਜੇ ਪੰਜ ਮੀਟਰ ਤੋਂ ਪਲੱਸ ਦੀ ਜੇ ਸਾਰਿਆਂ ਦੀ। ਕੋਈ ਛੇ ਮੀਟਰ ਵੀ ਹੈਗਾ ਜੇ ਵਿੱਚ, ਕੋਈ ਸੱਤ ਮੀਟਰ ਵੀ ਹੈਗਾ ਜੇ, ਪੰਜ ਤੋਂ ਸਾਰੇ ਹੀ ਪਲੱਸ ਆਉਣਗੇ ਜੇ, ਤੇ ਆਉਣੇ ਸਾਰੇ ਬਿਨਾਂ ਦੁਪੱਟੇ ਤੋਂ ਜੇ। ਰੇਟ ਸਿਰਫ ਹੈਗਾ ਜੇ ਪੰਜ ਸੌ ਪੰਤਾਲੀ ਰੁਪਏ, ਹਜ਼ਾਰ ਦੇ ਦੋ ਸੂਟ ਜੇ। ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ। ਆ ਚੈੱਕ ਕਰ ਲਿਓ, ਕਲਰ ਆ ਗਿਆ ਜੇ ਗ੍ਰੇ, ਵੀਡੀਓ 'ਚ ਡਾਰਕ ਆਉਣ ਡਿਆ ਜੇ, ਥੋੜਾ ਜਿਹਾ ਲਾਈਟ ਗ੍ਰੇ ਕਲਰ ਜੇ, ਤੇ ਇਹ ਵੀ ਤੁਸੀਂ ਲੈ ਸਕਦੇ ਜੇ। ਬਹੁਤ ਸੋਹਣਾ ਡਿਜ਼ਾਈਨ ਹੈ ਸਪੈਰੋ ਵਾਲਾ, ਤੇ ਨਾਲ ਇਹਦੇ ਘੇਰੇ ਤੇ ਵਰਕ ਆ ਤੇ ਸਾਰੀ ਫਰੰਟ ਲਾਈਨ ਇਹਦੀ ਪੈਨਲ ਵਰਕ ਦੇ ਨਾਲ ਬਣੀ ਆਉਣੀ ਆ। ਰੇਟ ਸਿਰਫ ਤੇ ਸਿਰਫ ਆਉਣਾ ਜੇ ਇਹਦਾ ਪੰਜ ਸੌ ਪੰਤਾਲੀ ਸਿੰਗਲ ਸੂਟ ਦਾ, ਦੋ ਸੂਟ ਬੁੱਕ ਕਰਦੇ ਜੇ ਤੇ ਹਜ਼ਾਰ ਰੁਪਏ ਦੇ ਪੈਣਗੇ ਜੇ। ਤੇ ਇੱਕ ਆ ਵੀ ਪਿਆਰਾ ਜਿਹਾ ਕਲਰ ਚੈੱਕ ਕਰ ਲਿਓ, ਕਰੀਮ ਜਿਹੀ ਸ਼ੇਡ ਜੇ, ਤੇ ਵਾਕਿਆ ਸੂਟ ਵੀ ਕਰੀਮ ਹੀ ਜੇ, ਚੈੱਕ ਕਰੋ ਜੀ। ਨੈਕ ਤੇ ਵਰਕ ਵੇਖੋ ਕਿੰਨਾ ਜ਼ਿਆਦਾ ਹੈਵੀ ਇਹਦਾ, ਤੇ ਆਹ ਸਾਰਾ ਪੈਨਲ ਵਰਕ ਜੇ, ਫਰੰਟ ਦੇ ਵਿੱਚ ਡਿਜ਼ਾਈਨ ਆ। ਲੈਂਥ ਜਿਹੜੀ ਜੇ ਇਹਦੀ ਚਾਲੀ ਬਤਾਲੀ ਤੱਕ ਰੈਡੀ ਹੁੰਦੀ ਜੇ, ਬਾਹਾਂ ਤੇ ਕੋਈ ਡਿਜ਼ਾਈਨ ਨਹੀਂ ਜੇ, ਪੌਂਚਿਆਂ ਤੇ ਕੋਈ ਡਿਜ਼ਾਈਨ ਨਹੀਂ ਜੇ। ਰੇਟ ਹੈਗਾ ਜੇ ਇਹਨਾਂ ਦਾ ਪੰਜ ਸੌ ਤੇ ਪੰਤਾਲੀ ਰੁਪਏ। ਤੇ ਇੱਕ ਆ ਵੀ ਸੋਹਣੀ ਜਿਹੀ ਜਿਹੜੀ ਜੇ ਗੋਲਡਨ ਦੀ, ਕੀ ਕਹਿੰਦੇ ਹੁੰਦੇ ਆ, ਕੰਟਰਾਸਟ ਦੇ ਨਾਲ, ਤੇ ਇਹਦੇ ਵਿੱਚ ਤੁਹਾਨੂੰ ਮਿਲਣੀ ਆ ਸ਼ਰਟ ਜਿਹੜੀ ਸ਼ਿਮਰ ਦੀ, ਤੇ ਬਾਟਮ ਜਿਹੜੀ ਜੇ ਉਹ ਵੀ ਨਾਲ ਸਿਲਕ ਬੇਸ ਦੇ ਉੱਤੇ ਆਊਗੀ ਜੇ। ਤੇ ਰੇਟ ਜਿਹੜਾ ਜੇ ਇਹਦਾ ਸਿਰਫ ਤੇ ਸਿਰਫ ਆਉਣਾ ਜੇ ਪੰਜ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ 'ਚ। ਤੇ ਇੱਕ ਆਹ ਸੋਹਣਾ ਜਿਹਾ ਸੂਟ ਆ ਗਿਆ ਜੇ, ਜਿਹੜਾ ਬਹੁਤ ਜ਼ਿਆਦਾ ਪਿਆਰਾ ਕਲਰ ਆ, ਰਾਣੀ ਸ਼ੇਡ, ਤੇ ਇਹਦੇ ਵਿੱਚ ਵੀ ਤੁਹਾਨੂੰ ਨੈਕ ਦੇ ਉੱਤੇ ਵਰਕ ਮਿਲਣਾ ਬੜਾ ਜ਼ਿਆਦਾ ਸੋਹਣਾ ਹੈਵੀ। ਤੇ ਇਹ ਤੁਸੀਂ ਹੈਵੀ ਹੈਵੀ ਸੂਟ ਆਪ ਵੀ ਤਿਆਰ ਕਰਾ ਸਕਦੇ ਜੇ ਸਾਡੇ ਕੋਲ, ਤੇ ਇਹ ਤੁਹਾਨੂੰ ਆਪਾਂ ਦੇ ਦੇਣਾ ਪੰਜ ਸੌ ਪੰਤਾਲੀ ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ।
ਕਿਤੇ ਵੀ ਤੁਸੀਂ ਆਲ ਓਵਰ ਇੰਡੀਆ 'ਚ ਸਿੰਗਲ ਸੂਟ ਬੁੱਕ ਕਰ ਸਕਦੇ ਜੇ। ਤੇ ਆਹ ਲਓ ਜੀ, ਆਹ ਵੀ ਚੈੱਕ ਕਰਿਓ, ਆਹ ਵੀ ਡਿਜ਼ਾਈਨ ਕਿੰਨਾ ਸੋਹਣਾ ਸੂਟ ਦਾ, ਵਰਕ ਕਿੰਨਾ ਪਿਆਰਾ ਆ। ਤੇ ਕਲਰ ਜਿਹੜਾ ਜੇ ਇਹਦਾ ਆਉਣਾ ਜੇ ਮਾਊਸ ਸ਼ੇਡ। ਰੇਟ ਹੈਗਾ ਜੇ ਬਹੁਤ ਜ਼ਿਆਦਾ ਪਿਆਰਾ ਇਹਦਾ, ਪੰਜ ਸੌ ਪੰਤਾਲੀ ਰੁਪਈਆਂ ਦਾ ਸੂਟ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੀ। ਤੇ ਆਹ ਸਾਰੇ ਸੂਟ ਜਿਹੜੇ ਜੇ ਇਹਨਾਂ ਦੇ ਵਿੱਚ ਹੀ ਆ, ਤੁਸੀਂ ਮੇਰੇ ਕੋਲ ਆਫਲਾਈਨ ਆਣ ਕੇ, ਦੁਕਾਨ ਤੇ ਆਣ ਕੇ ਵਿਜ਼ਿਟ ਕਰਕੇ ਲੈ ਸਕਦੇ ਜੇ। ਤੇ ਜਦੋਂ ਤੁਸੀਂ ਵਿਜ਼ਿਟ ਕਰਕੇ ਲੈਣ ਆਓਗੇ ਤਾਂ ਆਪਾਂ ਤੁਹਾਨੂੰ ਇਹਦਾ ਜਿੰਨਾ ਵੀ ਮਾਣ ਹੋ ਸਕਦਾ ਹੋਊਗਾ ਕਰਕੇ ਦੇਵਾਂਗੇ। ਬਾਕੀ ਆਨਲਾਈਨ ਜਿਹੜੇ ਆ, ਹਜ਼ਾਰ ਦੇ ਦੋ ਜੇ ਤੇ ਸਾਢੇ ਪੰਜ ਸੌ ਦਾ ਇੱਕ ਜੇ। ਆ ਵੀ ਚੈੱਕ ਕਰਿਓ ਜੀ, ਬਹੁਤ ਸੋਹਣਾ ਸੂਟ ਜੇ, ਸੇਮ ਓਰੀਜਨਲ ਕਲਰ ਵੀਡੀਓ ਵਾਲਾ, ਰੇਟ ਪੰਜ ਸੌ ਪੰਤਾਲੀ ਰੁਪਏ। ਵਰਕ ਚੈੱਕ ਕਰ ਲਿਓ ਇਹਦੇ, ਬਹੁਤ ਸੋਹਣਾ ਪੈਨਲ ਵਰਕ, ਫਰੰਟ ਵਰਕ ਤੇ ਨਾਲ ਇਹਦੇ ਵੀ ਨੈਕ ਜਿਹੜਾ ਬਣਿਆ ਜੇ ਬਹੁਤ ਸੋਹਣਾ ਸੋਹਣਾ। ਰੇਟ ਹੈਗਾ ਜੇ ਪੰਜ ਸੌ ਤੇ ਪੰਤਾਲੀ ਰੁਪਏ ਸਿਰਫ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇੱਕ ਆ ਵੀ ਸੂਟ ਚੈੱਕ ਕਰਿਓ, ਇਹ ਵੀ ਆਉਣਾ ਕ੍ਰਸ਼ ਸ਼ਿਮਰ ਦੇ ਵਿੱਚ ਤੇ ਇਹ ਵੀ ਤੁਹਾਨੂੰ ਆਪਾਂ ਸੇਮ ਰੇਟ 'ਚ ਦੇ ਦੇਣਾ, ਜਿਹਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਹੈ ਇਹਦਾ ਸੂਟ ਦਾ ਤੇ ਕਰੀਮ ਜਿਹੀ ਸ਼ੇਡ ਜੇ ਇਹਦੀ ਬੜੀ ਪਿਆਰੀ ਜੀ। ਫੈਬਰਿਕ ਬਹੁਤ ਸੋਹਣਾ ਜੇ, ਵਰਕ ਬਹੁਤ ਪਿਆਰਾ ਜੇ, ਤਿੱਲੇ ਦਾ ਵਰਕ ਆ ਪਲੱਸ ਨਾਲ ਇਹਦੇ ਥ੍ਰੈਡ ਦਾ ਵਰਕ ਆ। ਤੇ ਆਹ ਕਲਰ ਇੱਕ ਚੈੱਕ ਕਰਿਓ, ਇਹਦੇ ਵਿੱਚ ਆ ਗਿਆ ਜੇ ਬੜਾ ਸੋਹਣਾ ਮਸਟਰਡ ਜਿਹਾ ਕਲਰ ਤੇ ਜਿਹਦੇ ਵਿੱਚ ਬਹੁਤ ਸੋਹਣਾ ਫੈਬਰਿਕ ਆਉਣਾ ਜੇ ਕ੍ਰਸ਼ ਸ਼ਿਮਰ ਦਾ ਤੇ ਨੈਕ ਤੇ ਵਰਕ ਆਉਣਾ ਜੇ ਬਹੁਤ ਜ਼ਿਆਦਾ ਪਿਆਰਾ। ਇਹਦਾ ਲੈਂਥ ਜਿਹੜੀ ਜੇ ਚਾਲੀ ਤੋਂ ਬਤਾਲੀ ਤੱਕ ਰੈਡੀ ਹੋਣੀ ਜੇ। ਰੇਟ ਆਉਣਾ ਜੇ ਪੰਜ ਸੌ ਪੰਤਾਲੀ ਰੁਪਏ ਬਿਨਾਂ ਦੁਪੱਟੇ ਤੋਂ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ 'ਚ। ਕਿਤੇ ਵੀ ਤੁਸੀਂ ਸਿੰਗਲ ਸੂਟ ਬੁੱਕ ਕਰ ਸਕਦੇ ਜੇ। ਤੇ ਆਹ ਪਿਆਰਾ ਜਿਹਾ ਸੂਟ ਫੇਰ ਆ ਗਿਆ ਕ੍ਰਸ਼ ਸ਼ਿਮਰ ਦਾ, ਜਿਹਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਸਪੈਰੋ ਵਾਲਾ ਤੇ ਨਾਲ ਨੈਕ ਦਾ ਵਰਕ ਜੇ ਉੱਤੇ ਬੜਾ ਸੋਹਣਾ ਇਹਦੇ ਬਣਿਆ, ਸਾਰਾ ਹੀ ਹੈਵੀ ਵਰਕ ਜੇ ਤੇ ਸੇਮ ਓਰੀਜਨਲ ਇਦਾਂ ਦਾ ਹੀ ਕਲਰ ਮਿਲੂਗਾ ਤੁਹਾਨੂੰ। ਰੇਟ ਦਵਾਂਗੇ ਆਪਾਂ ਤੁਹਾਨੂੰ ਸਿਰਫ ਤੇ ਸਿਰਫ ਇਹਦਾ ਪੰਜ ਸੌ ਪੰਤਾਲੀ ਰੁਪਏ। ਤੇ ਇੱਕ ਆ ਵੀ ਸੋਹਣਾ ਜਿਹਾ ਸੂਟ ਲੈ ਲਓ ਪੀਚ ਸ਼ੇਡ ਦੇ ਵਿੱਚ, ਬਾਵਾ ਸ਼ੇਡ, ਬਹੁਤ ਸੋਹਣਾ ਸਟੱਫ ਜੇ ਇਹ ਵੀ। ਤੇ ਇਹਦੇ ਵੀ ਨੈਕ ਦੇ ਉੱਤੇ ਡਿਜ਼ਾਈਨ ਵੇਖ ਸਕਦੇ ਜੇ ਤੁਸੀਂ ਕਿੰਨਾ ਪਿਆਰਾ ਡਿਜ਼ਾਈਨ ਆ ਤੇ ਫੈਬਰਿਕ ਦੀ ਕੁਆਲਿਟੀ ਵੇਖ ਸਕਦੇ ਜੇ ਤੁਸੀਂ ਕਿੰਨੀ ਸੋਹਣੀ ਆ। ਤੇ ਇਹ ਤੁਹਾਨੂੰ ਆਪਾਂ ਦੇ ਦੇਣਾ ਸਿਰਫ ਤੇ ਸਿਰਫ ਪੰਜ ਸੌ ਪੰਤਾਲੀ ਰੁਪਈਆਂ ਦਾ, ਹਜ਼ਾਰ ਦੇ ਦੋ ਸੂਟ, ਸਿੰਗਲ ਸੂਟ ਪੰਜ ਸੌ ਪੰਤਾਲੀ ਦਾ ਜੀ। ਆ ਜਿਹੜਾ ਇਹਦਾ ਬੇਸ ਆਉਣਾ ਆ ਸੂਟ ਦਾ, ਇਹ ਆਉਣਾ ਜੇ ਔਰਗੈਂਜਾ ਵਿਸਕੋਸ ਦਾ। ਤੇ ਆ ਵੀ ਚੈੱਕ ਕਰਿਓ, ਵਾਈਟ ਸੂਟ ਜੇ, ਬਹੁਤ ਸੋਹਣਾ ਸੂਟ ਜੇ, ਬਹੁਤ ਪਿਆਰਾ ਸਟੱਫ ਜੇ, ਜਿਹਦੇ ਵਿੱਚ ਵਰਕ ਆਉਣਾ ਆ ਤੁਹਾਡੇ ਨਾਲ, ਤੁਹਾਨੂੰ ਮਿਲਣਾ ਥ੍ਰੈਡ ਦਾ ਵਰਕ ਰੈੱਡ ਕਲਰ ਦਾ ਪਲੱਸ ਤਿੱਲੇ ਦਾ ਵਰਕ ਤੇ ਬਹੁਤ ਸੋਹਣਾ ਹੈਵੀ ਵਰਕ ਸਾਰਾ ਹੀ ਸੂਟ ਦਾ ਫਰੰਟ। ਰੇਟ ਉਹੀ ਸੇਮ ਪੰਜ ਸੌ ਪੰਤਾਲੀ ਰੁਪਏ, shipping free all over India 'ਚ। ਤੇ ਇਹ ਤੋਂ ਬਾਅਦ ਜਿਹੜਾ ਨੈਕਸਟ ਆਉਣਾ ਹੈ ਕ੍ਰਸ਼ ਸ਼ਿਮਰ ਦਾ, ਇਹ ਵੀ ਸਟੱਫ ਵੇਖ ਲਿਓ, ਬਹੁਤ ਪਿਆਰਾ ਸਟੱਫ ਜੇ, ਬਹੁਤ ਜ਼ਿਆਦਾ ਸੋਹਣਾ ਹੀ ਸੂਟ ਜੇ। ਤੇ ਆ ਜੇ ਇਹਦੇ ਨੈਕ ਦੇ ਉੱਤੇ ਵਰਕ ਤੇ ਆ ਸਾਰਾ ਹੀ ਇਹਦਾ ਫਰੰਟ ਵਰਕ ਜੇ। ਰੇਟ ਸੇਮ ਆਉਣਾ ਜੇ ਇਹਦਾ ਪੰਜ ਸੌ ਪੰਤਾਲੀ ਰੁਪਏ। ਕਲਰ ਮਾਊਸ ਸ਼ੇਡ ਬਹੁਤ ਪਿਆਰੀ ਤੇ ਇੱਕ ਆਹ ਕਲਰ ਬੜਾ ਹੀ ਪਿਆਰਾ ਜਿਹਾ ਜੇ, ਬਹੁਤ ਸੋਹਣਾ ਕਲਰ ਜੇ ਤੇ ਸਭ ਤੋਂ ਵੱਧ ਡਿਮਾਂਡ 'ਚ ਵੀ ਇਹੀ ਕਲਰ ਆਉਂਦੇ ਆ। ਇਹ ਆਉਂਦਾ ਆ ਪਿਆਜੀ ਸ਼ੇਡ। ਰੇਟ ਸਿਰਫ ਇਹਦਾ ਪੰਜ ਸੌ ਪੰਤਾਲੀ ਰੁਪਏ। ਵਰਕ ਚੈੱਕ ਕਰੋ, ਤਿੱਲੇ ਦਾ ਵਰਕ ਜੇ, ਬਹੁਤ ਹੀ ਪਿਆਰਾ ਵਰਕ ਜੇ ਸਾਰੇ ਸੂਟ ਦੇ ਵਿੱਚ। ਰੇਟ ਪੰਜ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਬਿਨਾਂ ਦੁਪੱਟੇ ਤੋਂ, ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ। ਤੇ ਆਹ ਆਉਣਾ ਜੇ ਮੈਚਿੰਗ ਦੇ ਨਾਲ, ਇਹ ਵੀ ਤੁਸੀਂ ਵੇਖ ਸਕਦੇ ਜੇ, ਸੇਮ ਇਦਾਂ ਸੂਟ ਬਣਿਆ ਹੋਣਾ ਜੇ ਤੇ ਇਹਦੇ ਨਾਲ ਆ ਤੁਹਾਨੂੰ ਥੱਲੇ ਇਹਦਾ ਮਿਲਣਾ ਜੇ ਮੈਚਿੰਗ ਬਾਟਮ। ਇਹ ਵੀ ਸਟੱਫ ਬੜਾ ਪਿਆਰਾ ਜੇ, ਉੱਪਰ ਵਾਲਾ ਸਟੱਫ ਜਿਹੜਾ ਜੇ ਉਹ ਵੀ ਕ੍ਰਸ਼ ਸ਼ਿਮਰ ਦਾ ਜੇ, ਬਹੁਤ ਪਿਆਰਾ। ਰੇਟ ਤੁਹਾਨੂੰ ਉਹੀ ਦੱਸਿਆ ਜਿੱਦਾਂ, ਤੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ। ਤੇ ਆ ਵੀ ਬੇਸ ਜਿਹੜਾ ਜੇ ਇਹ ਵੀ ਬਹੁਤ ਸੋਹਣਾ ਜੇ, ਇਹ ਵੀ ਆਉਣਾ ਕ੍ਰਸ਼ ਸ਼ਿਮਰ ਦਾ ਤੇ ਰੇਟ ਤੇ ਨਾਲ quality same, neck work same. ਤੇ ਚੈੱਕ ਕਰੋ, ਬਿਨਾਂ ਦੁਪੱਟਿਆਂ ਤੋਂ ਸੂਟ ਜੇ ਤੇ ਆਪਣੇ ਤੁਸੀਂ ਦੁਪੱਟੇ ਮੈਚ ਕਰਕੇ ਹੈਵੀ ਹੈਵੀ ਸੂਟ ਜਿਹੜੇ ਜੇ ਇਹ ਤਿਆਰ ਕਰਾ ਸਕਦੇ ਜੇ। ਆਲ ਓਵਰ ਇੰਡੀਆ ਦੇ ਵਿੱਚ ਕਿਤੇ ਵੀ ਤੁਸੀਂ ਇਹ ਸਾਡੇ ਕੋਲ ਮੰਗਾਓ, ਸ਼ਿਪਿੰਗ ਫ੍ਰੀ ਦੇ ਵਿੱਚ ਭੇਜਾਂਗੇ ਤੁਹਾਨੂੰ। ਕਿਤੇ ਵੀ ਤੁਸੀਂ ਸਿੰਗਲ ਸੂਟ ਵੀ ਬੁੱਕ ਕਰ ਸਕਦੇ ਜੇ। ਤੇ ਇੱਕ ਆਹ ਚੈੱਕ ਕਰਿਓ ਜੀ, ਇਹ ਵੀ ਬੜਾ ਪਿਆਰਾ ਸੂਟ ਜੇ ਤੇ ਬੜਾ ਹੀ ਪਿਆਰਾ ਡਿਜ਼ਾਈਨ ਜੇ। ਇਹਦਾ ਵੀ ਸਾਰਾ ਫਰੰਟ ਬਣਿਆ ਹੋਣਾ ਜੇ, ਵਰਕ ਹੈਵੀ, ਰੇਟ ਬੜਾ ਪਿਆਰਾ ਜੇ, ਸਿਰਫ ਇਹਦਾ ਪੰਜ ਸੌ ਤੇ ਪੰਤਾਲੀ ਰੁਪਏ। ਤੇ ਇੱਕ ਆਹ ਸੂਟ ਚੈੱਕ ਕਰਿਓ ਵਿਸਕੋਸ ਔਰਗੈਂਜਾ ਦਾ। ਇਹ ਮੈਨੂੰ ਲੱਗਦਾ ਲਾਸਟ ਸੂਟ ਹੈ ਵੀਡੀਓ ਦਾ, ਹਨਾ? ਲਓ ਜੀ, ਔਰਗੈਂਜਾ ਦਾ ਸੂਟ ਜੇ, ਲਾਸਟ ਸੂਟ ਜੇ ਵੀਡੀਓ ਦਾ, ਜਿਹਦੇ ਵਿੱਚ ਡਿਜ਼ਾਈਨ ਸਪੈਰੋ ਵਾਲਾ, ਨੈਕ ਹੈਵੀ। ਤੇ ਇੱਕ ਮਿੰਟ ਇਦਾਂ ਚੈੱਕ ਕਰ ਲਿਓ, ਆਹ ਸਾਰਾ ਸੂਟ ਇਦਾਂ ਹੈਵੀ ਬਣਿਆ ਹੋਣਾ ਜੇ, ਫਰੰਟ ਵੀ ਬਣੀ ਆਉਣੀ ਇਹਦਾ, ਘੇਰਾ ਵੀ ਬਣਿਆ ਹੋਣਾ ਜੇ। ਰੇਟ ਆਉਣਾ ਜੇ ਪੰਜ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਲਓ ਜੀ, ਪਿਆਰੇ ਪਿਆਰੇ ਤੇ ਸੋਹਣੇ ਸੋਹਣੇ ਸੂਟ ਜਿਹੜੇ ਤੁਹਾਨੂੰ ਆਪਾਂ ਦੇ ਦਿੱਤੇ ਆ ਤੇ ਬੜੇ ਪਿਆਰੇ ਜਿਹੇ ਰੇਟ ਵੀ ਦੇ ਦਿੱਤੇ ਆ। ਸਿਰਫ ਤੇ ਸਿਰਫ ਪੰਜ ਸੌ ਪੰਤਾਲੀ ਰੁਪਈਆਂ ਦਾ ਸੂਟ ਜੇ। ਸੱਤ ਸੱਤ ਮੀਟਰ ਵਾਲੇ ਸੂਟ ਵੀ ਹੈਗੇ ਜੇ ਇਹਦੇ ਵਿੱਚ, ਜਿਹੜੇ ਕਿ ਸੱਤ ਸੱਤ ਮੀਟਰ ਦੀ ਕੱਟ ਹੈ ਜਿਨ੍ਹਾਂ ਸੂਟਾਂ ਦੀ, ਜਿਹੜੇ ਤੁਸੀਂ ਦੋ ਦੋ ਸੂਟ ਵੀ ਬਣਾ ਸਕਦੇ ਜੇ, ਨਾਲ ਆਪਣੇ ਕੋਈ ਨਾ ਕੋਈ ਬੱਚੇ ਦਾ ਸੂਟ ਰੈਡੀ ਕਰ ਸਕਦੇ ਜੇ। ਤੇ ਇੱਥੇ ਆਪਾਂ ਤੁਹਾਨੂੰ ਇਸ ਸੂਟਾਂ ਦੀ ਵੀਡੀਓ ਦੀ ਸਮਾਪਤੀ ਦੇ ਨਾਲ ਹੀ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।